ਅੱਜ ਦਾ ਪ੍ਰੋਗਰਾਮ ਜੀ ਬਹੁਤ ਇੱਕ ਨਿਵੇਕਲਾ ਪ੍ਰੋਗਰਾਮ ਹੈ ਕਿ ਬਹੁਤ ਸਾਰੇ ਬੱਚੇ ਆ, ਚਾਹੇ ਉਹ ਭੱਠਿਆਂ ਦੇ ਉੱਤੇ ਜਾਂ ਸਲਮ 'ਚ ਰਹਿੰਦੇ ਆ ਤੇ ਸਕੂਲ ਉੱਥੋਂ ਦੂਰ ਹੈ। ਜਿਹੜੇ ਤਾਂ ਨੇੜੇ ਆ, ਉਹਨਾਂ ਦੀ ਰਜਿਸਟ੍ਰੇਸ਼ਨ ਕਰਾਤੀ ਹੈ। ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਦੀ ਸਿਹਤ ਤੇ ਸਿੱਖਿਆ ਰੁਜ਼ਗਾਰ ਹੈ ਵੀ ਹਰ ਇੱਕ ਬੱਚੇ ਨੂੰ ਸਿੱਖਿਆ ਮਿਲਣੀ ਚਾਹੀਦੀ ਹੈ। ਜਿਹੜੇ ਤਾਂ ਬੱਚੇ ਸਰਕਾਰੀ ਸਕੂਲਾਂ ਦੇ ਨੇੜੇ ਰਹਿੰਦੇ, ਉੱਥੇ ਐਡਮਿਸ਼ਨ ਦਵਾਤੀ ਉਹਨਾਂ ਨੂੰ, ਤੇ ਜਿਹੜੇ ਬੱਚੇ ਦੂਰ ਰਹਿੰਦੇ ਆ, ਉਹਨਾਂ ਵਾਸਤੇ ਇਹ ਬੜਾ ਨਿਵੇਕਲਾ ਵੀ ਜਿੱਥੇ ਮਤਲਬ ਸਕੂਲ ਕਾਫੀ ਡੇਢ ਦੋ ਢਾਈ ਕਿਲੋਮੀਟਰ ਦੂਰ ਹੈ। ਉਹਨਾਂ ਨੂੰ ਪੇਰੈਂਟਸ ਨੂੰ ਪੁੱਛਿਆ ਡਿਪਟੀ ਕਮਿਸ਼ਨਰ ਸਾਹਿਬ ਨੇ ਵੀ ਕੀ ਦਿੱਕਤ ਹੈ? ਕਹਿੰਦੇ ਜੀ ਸਕੂਲ ਦੂਰ ਹੈ, ਬੱਚੇ ਜਾ ਨਹੀਂ ਸਕਦੇ। ਤੇ ਇਹਦੇ ਵਿੱਚ ਫਿਰ ਡਿਪਟੀ ਕਮਿਸ਼ਨਰ ਸਾਹਿਬ, ਏਡੀਸੀ ਸਾਹਿਬ ਤੇ ਆਪਣੇ ਜਿਹੜੇ ਸੁਖਵਿੰਦਰ ਸਿੰਘ ਜੀ ਆ ਮਾਨਕੋ, ਜਿਹੜੇ ਆਪਣੇ ਕੰਬਾਈਨ ਹਾਰਵੈਸਟਰਸ ਤੋਂ, ਜਿਹੜੇ ਸਮਾਣੇ ਤੋਂ, ਉਹਨਾਂ ਨੇ ਇੱਕ ਸੀਐਸਆਰ ਦੇ ਨਾਲ ਮਿਲ ਕੇ ਨਾ ਜੀ, ਜਿਹੜਾ ਆਪਣਾ ਹੈਗਾ ਪ੍ਰਧਾਨ ਮੰਤਰੀ ਰੋਜ਼ਗਾਰ, ਜਿਹੜਾ ਰੂਰਲ ਤੇ ਅਰਬਨ ਮਿਸ਼ਨ ਦੋਨੇ ਹੈਗੇ ਜਿਹੜੇ, ਉਹਦੇ ਨਾਲ ਉਹਨਾਂ ਨੂੰ ਇਹਨਾਂ ਨੇ ਬਾਈ ਜਿਹੜੇ ਸੀਗੇ ਸੈਲਫ ਹੈਲਪ ਗਰੁੱਪ ਦੀਆਂ ਲੇਡੀਜ਼ ਨੂੰ ਸਿਲੈਕਟ ਕੀਤਾ ਤੇ ਉਹਨਾਂ ਨੂੰ ਇੱਕ ਈ ਰਿਕਸ਼ਾ ਦੇਣਗੇ। ਤੇ ਉਹ ਈ ਰਿਕਸ਼ਾ ਉਹਨਾਂ ਨੂੰ ਜਿਹੜਾ ਹੈਗਾ ਉਹਦੀ ਫੰਡਿੰਗ ਸੀਐਸਆਰ 'ਚ ਹੋ ਗਈ, ਪਲੱਸ ਜਿਹੜੀ ਉਹਨਾਂ ਦੀ ਸਬਸਿਡੀ ਹੋ ਗਈ, ਤੇ ਉਹਨਾਂ ਨੂੰ ਈ ਰਿਕਸ਼ਾ ਮਿਲ ਗਈ। ਤੇ ਉਹਨਾਂ ਦੇ ਉਹਨਾਂ ਦੇ ਨਾਲ ਇਹ ਐਗਰੀਮੈਂਟ ਹੈ ਕਿ ਉਹ ਬੱਚਿਆਂ ਨੂੰ ਘਰੋਂ ਲੈ ਕੇ ਸਕੂਲ ਛੱਡਣਗੇ ਤੇ ਜਦੋਂ ਛੁੱਟੀ ਹੋਏਗੀ ਉਹਨਾਂ ਨੂੰ ਘਰੇ ਛੱਡਣਗੇ, ਤੇ ਬਾਕੀ ਦਾ ਟਾਈਮ ਤੇ ਆਪਣੀਆਂ ਸਵਾਰੀਆਂ ਢੋ ਕੇ ਆਪਣਾ ਰੁਜ਼ਗਾਰ ਜਿਹੜਾ ਕਮਾ ਸਕਦੇ ਆ। ਇਹਦੇ ਨਾਲ ਇੱਕ ਤਾਂ ਬੱਚਿਆਂ ਨੂੰ ਐਜੂਕੇਸ਼ਨ ਮਿਲ ਗਈ ਜੀ, ਉਹਨਾਂ ਦੀ ਇੰਪਾਵਰਮੈਂਟ ਹੋ ਗਈ ਤੇ ਔਰਤਾਂ ਦੀ ਇੰਪਾਵਰਮੈਂਟ ਹੋ ਗਈ ਕਿ ਉਹ ਆਪਣਾ ਰੁਜ਼ਗਾਰ ਜਿਹੜਾ ਹੈਗਾ ਕਮਾ ਸਕਣਗੀਆਂ। ਬਾਈ ਫੈਮਿਲੀਜ਼ ਨੂੰ ਜਿਹੜਾ ਹੈਗਾ ਉਹਨਾਂ ਦੇ ਪੈਰਾਂ ਸਿਰ ਹੋ ਜਾਣਗੇ, ਉਹ ਆਪਣਾ ਰੁਜ਼ਗਾਰ ਕਰਨਗੇ। ਸੋ ਇੱਕ ਬੜਾ ਲਾਡੇਬਲ ਆਬਜੈਕਟਿਵ ਹੈ ਜੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਜੀ ਦਾ ਔਰ ਜਿਹੜੇ ਸੁਖਵਿੰਦਰ ਜੀ ਆ ਔਰ ਏਡੀਸੀ ਡਾਕਟਰ ਰਜਿੰਦਰ ਸਿੰਘ, ਪਲੱਸ ਜਿਹੜਾ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਹੈ ਜਾਂ ਡਿਪਟੀ ਡੀਓ ਹੈਗੇ ਆ। ਇਹ ਸਾਰਾ ਇੱਕ ਕਲੈਕਟਿਵ ਐਫਰਟ ਹੈ ਸਾਰਿਆਂ ਦਾ ਤੇ ਬੜਾ ਬਹੁਤ ਅੱਛਾ ਹੈਗਾ ਜੀ। ਇਹਦੇ ਨਾਲ ਜਿਹੜੇ ਬੱਚੇ ਆ ਉਹ ਪੜ੍ਹਨ ਲੱਗੇ, ਲਿਖਣਗੇ, ਅੱਗੇ ਵਧਣਗੇ। ਬਹੁਤ ਗਰੀਬ ਪਰਿਵਾਰਾਂ ਦੇ ਬੱਚੇ ਵੀ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚੋਂ ਕੋਈ ਡਾਕਟਰ ਬਣੇਗਾ, ਕੋਈ ਇੰਜੀਨੀਅਰ ਬਣੇਗਾ, ਕੋਈ ਵਕੀਲ ਬਣੇਗਾ, ਅੱਗੇ ਜਾ ਕੇ ਅਫਸਰ ਬਣਨਗੇ। ਸੋ ਬਹੁਤ ਅੱਛਾ ਇਨੀਸ਼ੀਏਟਿਵ ਹੈ।
ਸਰ, ਇਸ ਤੋਂ ਇਲਾਵਾ ਵੀ ਹੋਰ ਵੀ ਸਕੀਮਾਂ ਲਿਆਂਦੀਆਂ ਜਾਂਦੀਆਂ ਸ਼ਹਿਰਾਂ?
ਸੋ ਹਾਂ, ਹੋਰ ਵੀ ਬਹੁਤ ਸਾਰੀਆਂ ਸਕੀਮਾਂ ਲੈ ਕੇ ਆਵਾਂਗੇ ਜੀ ਅਸੀਂ। ਮੈਂ ਉਚੇਚੇ ਤੌਰ ਦੇ ਉੱਤੇ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਡਰੱਗ ਐਡਿਕਟ ਹੈ, ਮੈਂ ਤੁਹਾਡੇ ਥਰੂ ਬੇਨਤੀ ਵੀ ਕਰਦਾ ਕਿ ਉਹਨਾਂ ਨੂੰ ਤੁਸੀਂ ਇੱਕ ਵਾਰੀ ਸਾਡੇ ਜਿਵੇਂ ਮੈਡੀਕਲ ਕਾਲਜ 'ਚ ਡੀ ਐਡਿਕਸ਼ਨ ਸੈਂਟਰ ਹੈ, ਰੀਹੈਬ ਸੈਂਟਰ ਸਾਡਾ ਹੈਗਾ ਜੀ ਜਿਹੜਾ ਤੁਹਾਡਾ ਸਾਕੇਤ ਦੇ ਵਿੱਚ ਹੈਗਾ, ਕਿ ਤੁਸੀਂ ਜਿਹੜੇ ਆਪਣੇ ਸਿਵਲ ਸੁਸਾਇਟੀ ਵਾਲੇ ਆ, ਚਾਹੇ ਉਹ ਪੰਚਾਇਤ ਹੋਵੇ, ਸ਼ਹਿਰ ਦੇ ਬੰਦੇ ਹੋਣ, ਕੋਈ ਐਨ ਜੀ ਓ ਹੋਵੇ, ਉਹਨਾਂ ਨੂੰ ਸਾਡੇ ਸੈਂਟਰਾਂ ਤੱਕ ਲੈ ਕੇ ਆਓ। ਮੈਂ ਤਾਂ ਪੁਲਿਸ ਨੂੰ ਵੀ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਆਪਾਂ ਮਰੀਜ਼ ਸਮਝੀਏ, ਮੈਂਟਲ ਹੈਲਥ ਦਾ ਇਸ਼ੂ ਹੈ, ਉਹਨਾਂ ਦਾ ਵੀ ਅਸੀਂ ਇਸੇ ਤਰ੍ਹਾਂ ਇਲਾਜ ਕਰਕੇ, ਕਾਉਂਸਲਿੰਗ ਕਰਕੇ, ਯੋਗਾ ਸਿਖਾ ਕੇ ਉਹਨਾਂ ਨੂੰ ਕੋਈ ਨਾ ਕੋਈ ਸਕਿੱਲ ਸਿਖਾਵਾਂਗੇ। ਅਸੀਂ ਉਹਨਾਂ ਨੂੰ ਕੋਈ ਨਾ ਕੋਈ ਸਕਿੱਲ ਸਿਖਾ ਕੇ ਉਹਨਾਂ ਨੂੰ ਵੀ ਲਾਈਵਲੀਹੁੱਡ ਮਿਸ਼ਨ ਦੇ ਨਾਲ ਜੋੜਾਂਗੇ। ਉਹਨਾਂ ਨੂੰ ਇਹਨਾਂ ਨੂੰ ਵੀ ਇਸੇ ਤਰ੍ਹਾਂ ਅਸੀਂ ਉਹਨਾਂ ਦੀ ਮਦਦ ਕਰਾਂਗੇ, ਚਾਹੇ ਉਹਨਾਂ ਨੂੰ ਬੱਸ ਦਵਾਈਏ, ਕੋਈ ਮੋਬਾਈਲ ਰਿਪੇਅਰ ਜਾਂ ਕੋਈ ਹੋਰ ਆਪਣਾ ਜਿਹੜਾ ਹੈਗਾ ਕੋਈ ਰੈਫਰੀਜਰੇਟਰ ਰਿਪੇਅਰ, ਕੋਈ ਢਾਬਾ ਖੋਲ੍ਹ ਲਏ, ਕੋਈ ਆਪਣਾ ਮੇਲ ਹੇਅਰ ਸਲੂਨ ਖੋਲ੍ਹ ਲਏ ਜਾਂ ਕੋਈ ਬਿਊਟੀ ਪਾਰਲਰ ਖੋਲ੍ਹ ਲਏ। ਔਰਤਾਂ ਦੇ ਵਿੱਚ ਵੀ ਪ੍ਰੋਬਲਮ ਹੈਗੀ ਆ। ਸੋ ਇੱਦਾਂ ਦੇ ਜਿਹੜੇ ਇਨੀਸ਼ੀਏਟਿਵ ਹੈ, ਇਹ ਬਹੁਤ welcome ਹੈ ਜੀ। ਮੈਂ ਸਾਰੇ ਐਨ ਜੀ ਓਜ਼ ਨੂੰ ਵੀ ਅਪੀਲ ਕਰਦਾ ਔਰ ਸਿਵਲ ਸੁਸਾਇਟੀ ਨੂੰ ਕਰਦਾ ਕਿ ਆਓ ਆਪਾਂ ਲੋਕਾਂ ਨੂੰ ਜਿਹੜਾ ਹੈਗਾ ਜਿਹੜਾ ਐਜੂਕੇਸ਼ਨ, ਹੈਲਥ ਤੇ ਜਿਹੜਾ ਆਪਣਾ ਰੁਜ਼ਗਾਰ ਹੈ, ਇਹ ਤਿੰਨ ਮੇਨ ਕੰਮ ਹੈਗੇ ਆਪਣੇ। ਜੇ ਇਹਦੇ ਵਿੱਚ ਜਿਹੜਾ ਵੀ ਕੋਈ ਯੋਗਦਾਨ ਪਾਉਣਾ ਚਾਹੁੰਦਾ, ਸੋ ਅਸੀਂ ਉਹਨਾਂ ਦਾ ਸਵਾਗਤ ਵੀ ਕਰਾਂਗੇ, ਉਹਨਾਂ ਦਾ ਧੰਨਵਾਦ ਵੀ ਕਰਾਂਗੇ, ਉਹਨਾਂ ਦੇ ਨਾਲ ਕੋਆਪਰੇਟ।
ਸਰ, ਡਰੱਗ ਦੇ ਦੀ ਗੱਲ ਕੀਤੀ ਹੈ, ਜਿਹੜੇ ਲਾਇਸੈਂਸ ਤੋਂ ਬਿਨਾਂ ਸੈਂਟਰ ਖੁੱਲ੍ਹੇ ਹੋਏ ਨੇ, ਉਹਨਾਂ ਨੂੰ ਬੰਦ ਕਰਵਾਇਆ ਜਾਏਗਾ?
ਨਹੀਂ, ਦੇਖੋ, ਤੁਸੀਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ। ਜੇ ਲਾਇਸੈਂਸ ਤੋਂ ਬਗੈਰ ਇੱਕ ਵੀ ਹੈ, ਅਸੀਂ ਮੈਂ ਬੜਾ ਸਟ੍ਰਿਕਟ ਹਾਂ ਜੀ ਇਹਦੇ ਵਿੱਚ। ਪਟਿਆਲੇ ਦੀ ਬਹੁਤ ਸਟ੍ਰਿਕਟਨੈਸ ਹੋਈ ਹੈ। ਕੱਲ੍ਹ ਸਾਡਾ ਇਹਦਾ ਐਪੀ ਸੈਂਟਰ ਇੱਕ ਹੈਗਾ ਜੀ ਰੋਟੀ ਪੁਲ, ਦੂਜਾ ਰੌਂਗਲਾ ਹੈਗਾ। ਕੱਲ੍ਹ ਰੌਂਗਲਾ ਵਾਲੇ ਆਏ ਸੀ, ਮੈਨੂੰ ਸਪੈਸ਼ਲੀ ਮਿਲ ਕੇ ਮੇਰਾ ਧੰਨਵਾਦ ਕਰਕੇ ਵੀ ਸਾਡੀ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ 'ਤੇ ਐਕਸ਼ਨ ਹੋ ਰਿਹਾ ਔਰ ਜਿਹੜੇ ਨਸ਼ਾ ਲੈਣ ਵਾਲੇ ਬਿਮਾਰ ਆ ਉਹਨਾਂ ਦਾ ਇਲਾਜ ਹੋ ਰਿਹਾ। ਦੋਨੋਂ ਕੰਮ ਕਰਾਂਗੇ।
ਇਹ ਹੜ੍ਹਾਂ ਨੂੰ ਲੈ ਕੇ ਕੀ ਪ੍ਰਬੰਧ ਕੀਤੇ
ਉਹ ਮੈਂ ਡਿਪਟੀ ਕਮਿਸ਼ਨਰ ਸਾਹਿਬ ਨਾਲ ਔਰ ਜਿੰਨੇ ਵੀ ਤੁਹਾਡੇ ਪੀਡੀ ਅਥਾਰਟੀਜ਼ ਹੈ ਜਾਂ ਮਿਊਨਿਸਪਲ ਅਥਾਰਟੀਜ਼ ਹੈ, ਇਹਨਾਂ ਦੇ ਨਾਲ ਲਗਾਤਾਰ ਹਰ ਹਫਤੇ ਮੈਂ ਜਿਹੜੇ ਹੈਗੇ ਜਿੱਥੇ ਜਿੱਥੇ ਹੜ੍ਹ ਆਏ ਸੀ ਉਹ ਏਰੀਆ ਨੂੰ ਵਿਜ਼ਿਟ ਕਰ ਰਹੇ ਹਾਂ ਜੀ। ਤੇ ਬੜੀ ਨਦੀ ਦੇ ਉੱਤੇ ਜਿਹੜੇ ਜਿੱਥੋਂ ਜਿੱਥੋਂ ਬਰੀਚ ਹੋਏ ਸੀਗੇ, ਸਾਰੇ ਅਸੀਂ ਪਲੱਗ ਕਰਤੇ ਔਰ ਉਹਨੂੰ ਸਟਰੈਂਥਨ ਕਰ ਰਹੇ ਹਾਂ ਔਰ ਬੂਟੀ ਕੱਢੀ ਜਾ ਰਹੀ ਹੈ। ਜਿ ਜਿੰਨੇ ਵੀ ਉਹਦੇ 'ਚ ਮਤਲਬ ਕੋਈ ਫਲੱਡਸ ਨਾਲ ਰਿਲੇਟਡ ਇਸ਼ੂ ਸੀਗੇ, ਜੋ ਵੀ ਲੋਕਾਂ ਦੀਆਂ ਜੋ ਉਹਨਾਂ ਦੀਆਂ ਕੰਪਲੇਂਟ ਸੀਗੀਆਂ, ਸਾਰੀਆਂ ਨੂੰ ਰੀਡਰੈਸ ਕਰ ਰਹੇ ਹਾਂ ਅਸੀਂ ਤਾਂ ਕਿ ਮੁੜ ਕੇ ਉਹ ਨੌਬਤ ਨਾ ਆਵੇ। ਔਰ ਇਸ ਤੋਂ ਸਿਵਾਏ ਅਸੀਂ ਲੌਂਗ ਟਰਮ ਪਲੈਨਿੰਗ ਕਰ ਰਹੇ ਹਾਂ। ਜਿਸ ਤਰ੍ਹਾਂ ਅਸੀਂ ਜਿੱਥੇ ਫਲੌਲੀ ਤੋਂ ਹੋਇਆ ਸੀਗਾ, ਮਤਲਬ ਇੱਥੋਂ ਲੈ ਕੇ ਚੰਡੀਗੜ੍ਹ ਤੋਂ ਲੈ ਕੇ ਇੱਥੇ ਤੱਕ ਜਿਹੜੀ ਪਟਿਆਲਾ ਕੀ ਰਾਹ, ਉਹਦੇ ਨਾਲ ਬਹੁਤ ਸਾਰੇ ਅਸੀਂ ਜਿਹੜੇ ਹੈਗੇ ਆ ਉਹ ਛੋਟੇ ਛੋਟੇ ਲੇਕ ਕ੍ਰੀਏਟ ਕਰਾਂਗੇ। ਇੱਕ ਦੋ ਜਗ੍ਹਾ 'ਤੇ ਸਾਨੂੰ ਪਤਾ ਲੱਗਿਆ ਕਿ ਪੰਚਾਇਤ ਦੀ ਜ਼ਮੀਨ ਹੈਗੀ, ਉੱਥੇ ਵੱਡੇ ਲੇਕ ਕ੍ਰੀਏਟ ਕਰਾਂਗੇ ਤਾਂ ਤਾਂ ਕਿ ਜੇ ਪਾਣੀ ਜਦੋਂ ਜ਼ਿਆਦਾ ਆਵੇ ਉਹਨੂੰ ਸਟੋਰ ਕਰ ਲਈਏ। ਸਬਸੋਇਲ ਜਿਹੜਾ ਸਾਡਾ ਟੇਬਲ ਹੈ ਉਹ ਰੀਚਾਰਜ ਹੋਏਗਾ, ਵਾਟਰ ਟੇਬਲ, ਪਲੱਸ ਉਹਦੇ ਨਾਲ ਹੜ੍ਹ ਨਹੀਂ ਆਉਣਗੇ ਔਰ ਉਹਨੂੰ ਅਸੀਂ ਲਿਫਟ ਇਰੀਗੇਟ ਕਰਕੇ ਉਹਨੂੰ ਐਗਰੀਕਲਚਰ ਵਾਸਤੇ ਯੂਜ਼ ਕਰਾਂਗੇ, ਜ਼ਮੀਨ 'ਚੋਂ ਪਾਣੀ ਨਹੀਂ ਕੱਢਾਂਗੇ। ਮੁੱਖ ਮੰਤਰੀ ਸਹਾਇਤਾ ਕੇਂਦਰ ਹੈ ਜੀ। ਇਹਦੇ ਵਿੱਚ ਕੋਈ ਵੀ ਕੋਈ ਜਿਹੜਾ ਮਤਲਬ ਸ਼ਹਿਰੀ ਹੈ, ਨਾਗਰਿਕ ਹੈ, ਆਪਣੇ ਪਟਿਆਲੇ ਦਾ ਰਹਿਣ ਵਾਲਾ ਜਾਂ ਕਿਤੇ ਹੋਰ ਦਾ ਵੀ, ਉਹਦੇ ਕੋਈ ਇਹੋ ਜਿਹਾ ਕੰਮ ਹੈ ਜਿਹੜਾ ਨਹੀਂ ਹੋ ਰਿਹਾ ਜਾਂ ਉਹਨੂੰ ਕੋਈ ਦਿੱਕਤ ਆ ਰਹੀ ਹੈ। ਵੈਸੇ ਤਾਂ ਨਾਰਮਲੀ ਬਹੁਤ ਸਾਰੇ ਕੰਮ ਹੋਣ ਲੱਗ ਗਿਆ ਜਦੋਂ ਦੀ ਸਾਡੀ ਸਰਕਾਰ ਆਈ ਹੈ, ਬਟ ਜੇ ਬਾਈ ਚਾਂਸ ਉਹਨੂੰ ਲੱਗਦਾ ਵੀ ਮੇਰਾ ਕੰਮ ਨਹੀਂ ਹੋ ਰਿਹਾ, ਉਹ ਇੱਥੇ ਆ ਕੇ ਆਪਣੀ ਕੰਪਲੇਂਟ ਦੇ ਸਕਦਾ ਜੀ। ਉਹਨੂੰ ਇੱਕ ਨੰਬਰ ਮਿਲੇਗਾ ਔਰ ਉਹ ਸਿੱਧਾ ਜਿਹੜਾ ਮੁੱਖ ਮੰਤਰੀ ਦਾ ਜਿਹੜਾ ਉਹਨਾਂ ਦਾ ਹੈੱਡ ਆਫਿਸ ਜਿਹੜਾ ਉਹਦੇ ਨਾਲ ਅਟੈਚਡ ਹੋਏਗਾ, ਜਿਹੜਾ ਉੱਥੇ ਮੁੱਖ ਮੰਤਰੀ ਦਾ ਸਹਾਇਤਾ ਕੇਂਦਰ ਹੈ। ਸੋ ਉਹ ਜਿਹੜਾ ਸਾਰੇ ਅਫਸਰ ਹੈ ਉਹਦੀ ਕਾਰਵਾਈ ਕਰਕੇ ਆਪਣੀ ਉਹਦੇ ਉਹ ਰਿਪੋਰਟ ਭੇਜਣਗੇ ਉੱਪਰ ਤੇ ਉਹ ਬੰਦੇ ਨੂੰ ਮੋਨੀਟਰ, ਉਹਨੂੰ ਪਤਾ ਲੱਗ ਜਾਏਗਾ ਕਿ ਮੇਰੀ ਸ਼ਿਕਾਇਤ ਦਾ ਕੀ ਬਣਿਆ, ਕਿੱਥੇ ਬਣਿਆ। ਤੇ ਜੇ ਉਹਨੂੰ ਲੱਗੇ ਕਿ ਮੈਂ ਅੱਜ ਸੈਟੀਸਫਾਈ ਨਹੀਂ, ਉਹ ਅਪੀਲ ਵੀ ਪਾ ਸਕਦਾ। ਸੋ ਇਹ ਸੀ ਐਮ ਸਾਹਿਬ ਜਿਹੜੇ ਹੈਗੇ ਉਹਨਾਂ ਦਾ ਦਿਲ ਪੰਜਾਬ ਦੇ ਜਿਹੜੇ ਸਾਢੇ ਤਿੰਨ ਕਰੋੜ ਲੋਕਾਂ ਦੇ ਵਾਸਤੇ ਧੜਕਦਾ ਤੇ ਉਹਨਾਂ ਨੇ ਇਹ ਬਹੁਤ ਇੱਕ ਨਿਵੇਕਲਾ ਉਹਨਾਂ ਨੇ ਉਪਰਾਲਾ ਕੀਤਾ ਕਿ ਹਰ ਜ਼ਿਲ੍ਹੇ ਦੇ ਵਿੱਚ ਮੁੱਖ ਮੰਤਰੀ ਫਿਜ਼ੀਕਲੀ ਨਹੀਂ ਜਾ ਸਕਦਾ, ਬਟ ਵਰਚੁਅਲ ਪ੍ਰੈਜ਼ੈਂਸ ਹੋ ਗਈ। ਉਹਦੇ ਨਾਲ ਦੇਖੋ ਜਿਹੜੇ ਚਾਹੇ ਉਹ ਅਫਸਰ ਹੈ ਜੀ, ਚਾਹੇ ਮੈਂ ਇੱਥੇ ਦਾ ਐਮ ਐਲ ਏ ਆ ਜਾਂ ਐਮ ਐਲ ਏ ਆ, ਸਾਰਿਆਂ ਨੂੰ ਪਤਾ ਕਿ ਇਹਦੇ ਵਿੱਚ ਕਿੰਨੀਆਂ ਕੰਪਲੇਂਟਸ ਆਈਆਂ। ਅਸੀਂ ਵੀ ਧਿਆਨ ਰੱਖਾਂਗੇ ਤਾਂ ਕਿ ਸਾਡਾ ਜਿਹੜਾ ਸੈਂਟਰ ਹੈ ਇਹ ਪੰਜਾਬ ਦੇ ਵਿੱਚੋਂ ਬੈਸਟ ਆਵੇ। ਸਾਡੀ ਕੋਸ਼ਿਸ਼ ਇਹ ਹੋਏਗੀ ਜੋ ਸਾਡਾ ਜੋ ਸਾਡੀ ਕੰਟਰੀਬਿਊਸ਼ਨ ਆ। ਸਾਰੇ ਅਫਸਰ ਸਾਹਿਬਾਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ ਦੇਖ ਰਹੇ ਆ, ਆਪਾਂ ਸਾਰੇ ਜਣੇ ਹੈਗੇ ਆਪਣਾ ਤਨਦੇਹੀ ਨਾਲ ਲੋਕਾਂ ਦੀ ਸੇਵਾ, ਜਿਹਦੇ ਵਾਸਤੇ ਉਹਨਾਂ ਨੇ ਸਾਨੂੰ ਚੁਣਿਆ। ਤੋ ਮੈਂ ਹਮੇਸ਼ਾ ਅਸੀਂ ਕੋਸ਼ਿਸ਼ ਕਰਦੇ ਹਾਂ, ਚਾਹੇ ਉਹਨਾਂ ਦੀ ਜਿਹੜੀ ਸਰਕਾਰ ਤੁਹਾਡੇ ਦੁਆਰ ਸਕੀਮ ਸ਼ੁਰੂ ਕੀਤੀ ਸੀ, ਉਹ ਵੀ ਅਸੀਂ ਸ਼ੁਰੂ ਕਰ ਰਹੇ ਹਾਂ ਜੀ ਹੁਣ ਦੁਬਾਰਾ ਤੋਂ, ਕਿਉਂਕਿ ਹੁਣ ਮਾਡਲ ਕੋਡ ਖਤਮ ਹੋ ਗਿਆ, ਲੋਕਾਂ ਦੇ ਘਰ ਘਰ ਜਾ ਕੇ ਉੱਥੇ ਵੀ ਕੰਮ ਕਰਾਂਗੇ। ਸਾਡੀ ਕੋਸ਼ਿਸ਼ ਹੋਏਗੀ ਕਿ ਲੋਕਾਂ ਨੂੰ ਇੱਥੇ ਤੱਕ ਆਉਣਾ ਨਾ ਪਵੇ, ਜਿਹੜੇ ਆਉਣ ਉਹਨਾਂ ਦਾ ਜਿਹੜੀ ਹੈਗੀ ਆ ਇਮੀਡੀਏਟ ਜਿਹੜੀ ਹੈ ਗ੍ਰੀਵੈਂਸ ਰਿਡਰੈਸਲ, ਉਹਨਾਂ ਦੀਆਂ ਮੁਸ਼ਕਲਾਂ ਹੱਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।